ਜੈ ਹਿੰਦ ਸਾਥੀਓ, ਅੱਜ ਦਾ ਸਮਾਂ ਜਿਹੜਾ ਦੇਸ਼ ਉੱਤੇ ਭਾਰੀ ਪਈ ਆ, ਜਿਹਦੇ ਯੁੱਧ ਦੇ ਰੂਪ ਦੇ ਵਿੱਚ ਅਸੀਂ ਅਨਿਆਏ ਦੇ ਖਿਲਾਫ, ਅਤਿਆਚਾਰ ਦੇ ਖਿਲਾਫ ਇੱਕ ਜੰਗ ਲੜ ਰਹੇ ਹਾਂ, ਉਸ ਦੇ ਵਿੱਚ ਅੱਜ ਹਰ ਭਾਰਤ ਵਾਸੀ ਦਾ ਇਹ ਫਰਜ਼ ਬਣਦਾ ਕਿ ਅਸੀਂ ਆਪਣੇ ਮੁਲਕ ਲਈ ਸਭ ਤੋਂ ਪਹਿਲਾਂ ਭਾਰਤ ਵਾਸੀ ਹੋ ਕੇ ਸੋਚੀਏ। ਅੱਜ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਧਰਮਾਂ ਦੇ ਉੱਤੇ, ਜਾਤਾਂ ਦੇ ਉੱਤੇ, ਸਟੇਟਾਂ ਦੇ ਉੱਤੇ ਦੁਸ਼ਮਣ ਦੇਸ਼ ਦੇ ਜਿਹੜੇ ਨਾਪਾਕ ਇਰਾਦੇ ਨੇ, ਉਹ ਸਾਨੂੰ ਵੰਡਣ ਦੀ ਕੋਸ਼ਿਸ਼ ਕਰ ਰਹੇ ਨੇ, ਅਸੀਂ ਉਹਨਾਂ ਦਾ ਸ਼ਿਕਾਰ ਨਾ ਹੋਈਏ, ਕਿਉਂਕਿ ਇਹ ਮੁਲਕ ਸਾਡਾ ਵਾ। ਅਸੀਂ ਸਭ ਤੋਂ ਪਹਿਲਾਂ ਭਾਰਤ ਵਾਸੀ ਹਾਂ, ਹਿੰਦੁਸਤਾਨੀ ਹਾਂ, ਇੰਡੀਅਨ ਹਾਂ, ਉਸ ਤੋਂ ਬਾਅਦ ਜਾ ਕੇ ਅਸੀਂ ਜਾਤਾਂ ਧਰਮਾਂ ਦੇ ਵਿੱਚ ਵੰਡੇ ਜਾਂਦੇ ਹਾਂ। ਪਰ ਅੱਜ ਮੁਲਕ ਨੂੰ ਜ਼ਰੂਰਤ ਹੈ ਸਾਡੀ ਏਕਤਾ ਦੀ, ਸਾਡੀ ਸੰਘਰਸ਼ ਦੀ ਤੇ ਮਿਲ ਕੇ ਮੁਲਕ ਦੀ ਸੇਵਾ ਵਾਲੇ ਪਾਸੇ ਨੂੰ, ਕਿਉਂਕਿ ਮੁਲਕ ਸਾਡੇ ਵੱਲੋਂ ਸੇਵਾ ਦੀ ਭਾਵਨਾ ਰੱਖਦਾ ਵਾ। ਸਾਨੂੰ ਸਾਡੇ ਜੇ ਹੱਕ ਪਤਾ ਹੋਣੇ ਚਾਹੀਦੇ ਤੇ ਸਾਨੂੰ ਸਾਡੇ ਕਰਤੱਵ ਵੀ ਪਤਾ ਹੋਣੇ ਚਾਹੀਦੇ, ਸਾਡੇ ਫਰਜ਼ ਕੀ ਆ। ਅੱਜ ਜੰਗ ਦਾ ਮਾਹੌਲ ਬਣਿਆ ਹੋਇਆ ਵਾ, ਜੰਗ ਲੱਗੀ ਹੋਈ ਆ ਸਰਹੱਦਾਂ ਦੇ ਉੱਤੇ। ਜਿਹੜੇ ਵੀਰ ਫੌਜੀ ਜਵਾਨ ਸਾਡੇ ਸਰਹੱਦਾਂ ਦੀ ਰਾਖੀ ਵਾਸਤੇ ਦਿਨ ਰਾਤ ਸੰਘਰਸ਼ ਕਰ ਰਹੇ ਆ ਅਤੇ ਸਾਡੇ ਘਰਾਂ ਨੂੰ ਬਚਾਉਣ ਲਈ ਯਤਨਸ਼ੀਲ ਆ, ਔਰ ਅੱਜ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦਾ ਸਾਥ ਦਿੰਦੇ ਹੋਏ ਆਪਣੇ ਮੁਲਕ ਦੀ ਸੇਵਾ 'ਚ ਤਤਪਰ ਹੋਈਏ, ਇੱਕ ਦੂਜੇ ਦਾ ਸਹਾਰਾ ਬਣੀਏ, ਇੱਕ ਦੂਜੇ ਦਾ ਸਾਥ ਦਈਏ, ਇੱਕ ਦੂਜੇ ਨੂੰ ਮੋਟੀਵੇਟ ਕਰੀਏ, ਨਾ ਕਿ ਸੋਸ਼ਲ ਮੀਡੀਆ ਦੇ ਉੱਤੇ ਅਣਗਿਣਤ ਅਨਸੁਖਾਵੀਆਂ ਜਿਹੜੀਆਂ ਵੀਡੀਓਜ਼ ਪਾ ਕੇ, ਜਿਹੜੀਆਂ ਮੁਲਕ ਦੇ ਖਿਲਾਫ ਵੀਡੀਓਜ਼ ਨੇ, ਉਹਨਾਂ ਨੂੰ ਪਾ ਕੇ ਅਸੀਂ ਮੁਲਕ ਦਾ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰੀਏ। ਅੱਜ ਅਸੀਂ ਸਭ ਤੋਂ ਪਹਿਲਾਂ ਹਿੰਦੁਸਤਾਨੀ ਆ, ਭਾਰਤ ਵਾਸੀ ਆ, ਇੰਡੀਅਨ ਆ। ਅਸੀਂ ਸਿੱਖ, ਹਿੰਦੂ, ਸਿੱਖ, ਮੁਸਲਿਮ, ਈਸਾਈ ਅਸੀਂ ਬਾਅਦ ਚੋਂ ਆ, ਕਿਉਂਕਿ ਪਹਿਲਾਂ ਮੁਲਕ ਰਹਿਣਾ ਚਾਹੀਦਾ। ਅਸੀਂ ਰਹੀਏ ਨਾ ਰਹੀਏ, ਆਉਣ ਵਾਲੀਆਂ ਨਸਲਾਂ ਨੂੰ ਜੇ ਚੰਗਾ ਮੁਲਕ ਦੇਣਾ ਚਾਹੁੰਦੇ ਆ ਤਾਂ ਆਪਣੇ ਵਰਤਮਾਨ ਦੇ ਵਿੱਚ ਸਾਨੂੰ ਆਪਣੇ ਮੁਲਕ ਦੀ ਸੇਵਾ ਕਰਨੀ ਪੈਣੀ ਆ, ਆਪਣੇ ਮੁਲਕ ਦੀ ਰਾਖੀ ਕਰਨੀ ਪੈਣੀ ਆ, ਆਪਣੇ ਮੁਲਕ ਦੇ ਦੁਸ਼ਮਣਾਂ ਦਾ ਨਾਸ਼ ਕਰਨਾ ਪੈਣਾ ਤੇ ਆਪਣੀ ਫੌਜ ਦਾ ਹੌਸਲਾ ਵਧਾਉਣਾ ਪੈਣਾ ਵਾ। ਸਾਡੇ ਹੋ ਸਕਦਾ ਕਿ ਰਾਜਨੀਤਿਕ ਮਤਭੇਦ ਹੋਣ, ਸਾਡੇ ਹੋ ਸਕਦਾ ਵਿਚਾਰਿਕ ਮਤਭੇਦ ਹੋਣ, ਪਰ ਅੱਜ ਸਵਾਲ ਜਦੋਂ ਮੁਲਕ ਦਾ ਉੱਠ ਖੜਾ ਹੋਵੇ ਤਾਂ ਅਸੀਂ ਇੱਕ ਪਰਿਵਾਰ ਆ। ਇਹ ਮੁਲਕ ਦੇ ਅੰਦਰ ਜਿੰਨੀਆਂ ਵੀ ਸਟੇਟਾਂ ਨੇ, ਮੈਂ ਸਮਝਦਾ ਇਹ ਵੱਖ-ਵੱਖ ਇੱਕ ਘਰ ਦੇ ਵਿੱਚ ਵੱਖ-ਵੱਖ ਬਣੇ ਕਮਰੇ ਨੇ, ਪਰ ਘਰ ਦੀ ਅੱਜ ਸ਼ਾਨ ਤਦ ਹੀ ਬਰਕਰਾਰ ਹੈ ਜੇ ਇਹਨਾਂ ਕਮਰਿਆਂ ਦੀ ਰਾਖੀ ਹੋ ਸਕੇ ਅਤੇ ਇਹਨਾਂ ਕਮਰਿਆਂ ਦੀ ਰਾਖੀ ਵਾਸਤੇ ਅਸੀਂ ਸਾਰੇ ਮਿਲ ਕੇ ਪ੍ਰਯਾਸ ਕਰੀਏ, ਆਪਣੇ ਮੁਲਕ ਦੀ ਸੇਵਾ ਵਾਲੇ ਪਾਸੇ ਨੂੰ ਵਧੀਏ ਔਰ ਆਪਣੀ ਫੌਜ ਦਾ ਹੌਸਲਾ ਵਧਾਈਏ, ਸੋਸ਼ਲ ਮੀਡੀਆ ਦਾ ਸਹੀ ਪ੍ਰਯੋਗ ਕਰੀਏ, ਦੁਸ਼ਮਣ ਦੀਆਂ ਚਾਲਾਂ 'ਚ ਨਾ ਆਈਏ, ਕਿਉਂਕਿ ਦੁਸ਼ਮਣ ਚਾਹੁੰਦਾ ਕਿ ਸਾਡੇ ਮੁਲਕ ਦੇ ਵਿੱਚ ਇਹੋ ਜਿਹਾ ਮਾਹੌਲ ਬਣ ਜਾਵੇ ਕਿ ਸਾਡੇ ਮੁਲਕ ਦੇ ਅੰਦਰ ਗ੍ਰਹਿ ਯੁੱਧ ਵਰਗੇ ਹਾਲਾਤ ਪੈਦਾ ਹੋ ਜਾਣ। ਪਰ ਉਹ ਦੁਸ਼ਮਣ ਦਾ ਇਹ ਭੁਲੇਖਾ ਵਾ ਕਿ ਅਸੀਂ ਭਾਰਤ ਵਾਸੀ ਉਹ ਭਾਰਤ ਵਾਸੀ ਆ ਜਿਹੜੇ ਆਪਣੇ ਮੁਲਕ ਦੀ ਰਾਖੀ ਵਾਸਤੇ ਦੁਸ਼ਮਣ ਦੀਆਂ ਤੋਪਾਂ 'ਚ ਆਪਣਾ ਸਿਰ ਦੇ ਕੇ ਦੁਸ਼ਮਣ ਦੀ ਤੋਪਾਂ ਨੂੰ ਚੁੱਪ ਕਰਾ ਸਕਦੇ ਆ। ਅਸੀਂ ਆਪਣੀ ਫੌਜ ਦੇ ਨਾਲ ਆ, ਆਪਣੀਆਂ ਸਰਕਾਰਾਂ ਦੇ ਨਾਲ ਆ। ਔਰ ਖਾਸ ਤੌਰ ਤੇ ਮੈਂ ਗੱਲ ਕਰਾਂ ਅਗਰ ਪੰਜਾਬ ਦੀ, ਪੰਜਾਬ ਨੇ 80% ਕੁਰਬਾਨੀਆਂ ਦੇ ਕੇ ਇਸ ਮੁਲਕ ਨੂੰ ਆਜ਼ਾਦ ਕਰਾਇਆ। ਜੇ ਅਸੀਂ 80% ਕੁਰਬਾਨੀਆਂ ਦੇ ਕੇ ਇਸ ਮੁਲਕ ਨੂੰ ਆਜ਼ਾਦ ਕਰਾ ਸਕਦੇ ਹਾਂ ਤਾਂ ਅਸੀਂ 100% ਕੁਰਬਾਨੀਆਂ ਦੇ ਕੇ ਇਸ ਮੁਲਕ ਦੀ ਆਜ਼ਾਦੀ ਦੀ ਰਾਖੀ ਵੀ ਕਰ ਸਕਦੇ ਹਾਂ। ਸੋ ਅੱਜ ਸਵਾਲ ਆ ਸਾਡਾ ਪੰਜਾਬੀਆਂ ਦਾ, ਸਾਡਾ ਸਭ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਦੁਸ਼ਮਣ ਨੂੰ, ਜਿਹੜਾ ਸਾਡਾ ਦੁਸ਼ਮਣ ਸਾਨੂੰ ਤਬਾਹ ਕਰਨਾ ਚਾਹੁੰਦਾ ਵਾ, ਅਸੀਂ ਆਪਣੇ ਦੁਸ਼ਮਣ ਨੂੰ ਸਭ ਤੋਂ ਪਹਿਲਾਂ ਮੂਹਰੇ ਹੋ ਕੇ ਟੱਕਰੀਏ ਤਾਂ ਕਿ ਸਾਡੇ ਮੁਲਕ ਦੀ ਬਾਕੀ ਆਵਾਮ ਦੀ ਰੱਖਿਆ ਹੋ ਸਕੇ। ਕਿਉਂਕਿ ਅੱਜ ਪੰਜਾਬੀ, ਕਿਉਂਕਿ ਕਹਿੰਦੇ ਜਦੋਂ ਘਰ 'ਚ ਸਭ ਤੋਂ ਕੋਈ ਵੱਡਾ ਹੋਵੇ, ਸਭ ਤੋਂ ਸਿਆਣਾ ਹੋਵੇ, ਸਭ ਤੋਂ ਬਹਾਦਰ ਹੋਵੇ, ਉਹਦਾ ਫਰਜ਼ ਬਣਦਾ ਕਿ ਆਪਣੇ ਘਰ ਦੀ ਰਾਖੀ ਕਰੇ। ਅੱਜ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਮੁਲਕ ਦੀ ਰਾਖੀ ਵਾਸਤੇ, ਆਪਣੇ ਪੰਜਾਬ ਦੀ ਰਾਖੀ ਵਾਸਤੇ, ਆਪਣੇ ਦੇਸ਼ ਦੀ ਰਾਖੀ ਵਾਸਤੇ ਇਕਜੁੱਟ ਹੋ ਕੇ ਦੁਸ਼ਮਣ ਦੇ ਦੰਦ ਖੱਟੇ ਕਰੀਏ ਅਤੇ ਆਪਣੀ ਫੌਜ ਦਾ ਹੌਸਲਾ ਵਧਾਈਏ। ਸੋ ਮੈਂ ਇਹੀ ਆਸ ਕਰੂੰਗਾ।
ਕਿ ਅਸੀਂ ਮਿਲ ਜੁਲ ਕੇ ਆਪਣੇ ਮੁਲਕ ਦੀ ਸੇਵਾ ਵਾਲੇ ਪਾਸੇ ਨੂੰ ਅੱਗੇ ਵਧਾਂਗੇ। ਆਪਣਾ ਫਰਜ਼ ਅੱਜ ਕਿ ਆਪਣੇ ਮੁਲਕ ਦੀ ਰਾਖੀ ਵਾਸਤੇ ਪਾਸੇ ਨੂੰ ਅਸੀਂ ਯਤਨਸ਼ੀਲ ਹੋਈਏ। ਆਪਣਾ ਫਰਜ਼ ਅੱਜ ਕਿ ਅਸੀਂ ਆਪਣੇ ਸਮਾਜ ਨੂੰ ਇੱਕ ਚੰਗੀ ਸੇਧ ਦਈਏ। ਆਪਣਾ ਫਰਜ਼ ਆ ਕਿ ਆਪਣੇ ਆਉਣ ਵਾਲੀਆਂ ਨਸਲਾਂ ਨੂੰ ਇੱਕ ਚੰਗਾ ਮੁਲਕ ਦੇਣ ਵਾਸਤੇ ਅਸੀਂ ਅੱਜ ਸੰਘਰਸ਼ੀਲ ਹੋ ਕੇ ਆਪਣੇ ਮੁਲਕ ਦੀ ਰਾਖੀ ਕਰੀਏ। ਸੋ ਤਾਂ ਮੈਂ ਇਹੀ ਆਸ ਕਰੂੰਗਾ ਕਿ ਤੁਸੀਂ ਸਾਰੇ ਮੇਰੇ ਨਾਲ ਇਸ ਗੱਲ ਤੇ ਸਹਿਮਤ ਹੋਵੋਗੇ ਕਿ ਮੁਲਕ ਰਹਿਣਾ ਚਾਹੀਦਾ, ਅਸੀਂ ਰਹੀਏ ਨਾ ਰਹੀਏ, ਇਸ ਮੁਲਕ ਨੂੰ ਅਜ਼ੀਮੋ ਸ਼ਾਨ ਬਣਾਉਣ ਦੇ ਲਈ, ਕਿਉਂਕਿ ਸ਼ਹੀਦਾਂ ਨੇ ਵੀ ਕਿਤੇ ਨਾ ਕਿਤੇ ਸੁਪਨਾ ਦੇਖਿਆ ਸੀ ਕਿ ਜਦੋਂ ਮੁਲਕ ਆਜ਼ਾਦ ਹੋਏਗਾ, ਸਾਡਾ ਆਪਣੇ ਲੋਕਾਂ ਦਾ ਰਾਜ ਹੋਏਗਾ ਤੇ ਆਪਣੇ ਲੋਕਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਪੈਦਾ ਹੋਏਗੀ। ਸੋ ਅੱਜ ਉਸ ਦੇਸ਼ ਭਗਤੀ ਦੀ ਭਾਵਨਾ ਨੂੰ ਜਗਾਉਂਦੇ ਹੋਏ ਅਸੀਂ ਆਪਣੇ ਮੁਲਕ ਦੀ ਸੇਵਾ ਕਰਨੀ ਆ। ਤਾਂ ਮੈਂ ਇਹੀ ਆਸ ਕਰੂੰਗਾ ਕਿ ਇਸ ਮੁਸ਼ਕਿਲ ਦੀ ਘੜੀ ਦੇ ਵਿੱਚ ਅਸੀਂ ਆਪਣੇ ਮੁਲਕ ਦੀ ਸੇਵਾ ਵਾਲੇ ਪਾਸੇ ਨੂੰ ਅੱਗੇ ਵਧਦੇ ਹੋਏ ਆਪਣੇ ਮੁਲਕ ਦੀ ਰਾਖੀ ਕਰੀਏ, ਆਪਣੀ ਫੌਜਾਂ ਦਾ ਹੌਸਲਾ ਵਧਾਈਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।